ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਢੈਪਈ ਟੋਲ ਪਲਾਜ਼ਾ ਦੇ ਢਾਹੁਣ ਨੂੰ ਲੈ ਕੇ ਮਾਨਸਾ ਪ੍ਰਸ਼ਾਸਨ ਅਤੇ ਕਿਸਾਨ ਆਹਮੋ ਸਾਹਮਣੇ, ਟੋਲ ਪਲਾਜ਼ਾ ਬਣਿਆ ਪੁਲਿਸ ਛਾਉਣੀ। ਪਟਿਆਲਾ ਚੰਡੀਗੜ੍ਹ ਰੋਡ ਉੱਪਰ ਮਾਨਸਾ ਜ਼ਿਲ੍ਹੇ ਦੇ ਪਿੰਡ ਢੈਪਈ ਬਣੇ ਟੋਲ ਪਲਾਜ਼ਾ ਤੋਂ ਹਾਲੇ ਤੱਕ ਚੱਲੀਆਂ ਵੀ ਨਹੀਂ। ਜਿਸ ਦਿਨ ਤੋਂ ਇਹ ਟੋਲ ਪਲਾਜ਼ਾ ਬਣਿਆ ਹੈ ਤਾਂ ਕਿਸਾਨਾਂ ਵੱਲੋਂ ਇਸ ਟੋਲ ਪਲਾਜ਼ਾ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਤੇ ਲੋਕਾਂ ਵੱਲੋਂ ਇਸ ਟੋਲ ਪਲਾਜ਼ਾ ਉੱਪਰ ਪਹਿਲਾਂ ਵੀ ਕਈ ਵਾਰ ਧਰਨਾ ਲਗਾ ਕੇ ਇਸ ਟੋਲ ਉੱਪਰ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹੁਣ ਪਿਛਲੇ 12 ਦਿਨ ਤੋਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਡਕੌਂਦਾ ਟੋਲ ਨੂੰ ਸੜਕ ਤੋਂ ਹਟਾਉਣ ਲਈ, ਇਸ ਨੂੰ ਹਟਾਉਣ ਲਈ ਦਿਨ ਰਾਤ ਦਾ ਪੱਕਾ ਮੋਰਚਾ ਲਗਾਇਆ ਗਿਆ ਹੈ। ਪਿਛਲੇ ਦਿਨੀਂ ਵੀ ਇਸ ਟੋਲ ਦੇ ਕੁਝ ਹਿੱਸੇ ਨੂੰ ਢਾਹ ਦਿੱਤਾ ਗਿਆ ਸੀ, ਪਰ ਹੁਣ ਇਸ ਦਿਨ ਮਾਨਸਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਟੋਲ ਭਰਾਉਣ ਤੋਂ ਰੋਕ ਦਿੱਤਾ ਗਿਆ ਸੀ। ਅੱਜ ਕਿਸਾਨਾਂ ਵੱਲੋਂ ਢੈਪਈ ਟੋਲ ਉੱਪਰ ਇਕੱਠਾ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪੰਜਾਬ ਸਰਕਾਰ ਤੇ ਟੋਲ ਪਲਾਜ਼ਾ ਸੜਕ ਤੇ ਹਟਾਉਣ ਦੀ ਮੰਗ ਕੀਤੀ ਗਈ ਹੈ। ਦੂਸਰੇ ਪਾਸੇ ਮਾਨਸਾ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਕਿਸਾਨ ਆਗੂ ਮਹਿੰਦਰ ਸਿੰਘ ਭੈਣੀ ਬਾਗਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਟੋਲ ਪਲਾਜ਼ਾ ਤੇ ਹਰ ਰੋਜ਼ ਹਾਦਸੇ ਵਾਪਰ ਰਹੇ ਹਨ। ਇਸ ਟੋਲ ਉੱਪਰ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈ। ਨਸ਼ੇੜੀਆਂ ਵੱਲੋਂ ਇਸ ਟੋਲ ਦੇ ਉੱਤੇ ਰੋਜ਼ ਲੁੱਟਾਂ ਖੋਹਾਂ ਕਰੀਆਂ ਜਾਂਦੀਆਂ ਹੈ। ਇਹ ਟੋਲ ਗੈਰ ਕਾਨੂੰਨੀ ਹੈ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਇਸ ਟੋਲ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ। ਉਹਨਾਂ ਕਿਹਾ ਜੇਕਰ ਪੰਜਾਬ ਸਰਕਾਰ ਵੱਲੋਂ ਇਸ ਟੋਲ ਨੂੰ ਸੜਕ ਵਿਚਕਾਰੋਂ ਨਾ ਹਟਾਇਆ ਗਿਆ ਤਾਂ 26 ਜਨਵਰੀ ਨੂੰ ਮਾਨਸਾ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਪੱਤਰਕਾਰ ਭਗਵਾਨ ਸਿੰਘ ਚਹਿਲ, ਮਾਨਸਾ ਦੀ ਰਿਪੋਰਟ।
ਇਹ ਦੇਖੋ ਜੀ, ਇੱਥੇ 100 ਦੇ ਤਕਰੀਬ ਮੌਤ ਹੋ ਗਈ, ਲੁੱਟਾਂ ਖੋਹਾਂ ਹੋ ਗਈਆਂ। ਲੁੱਟਾਂ ਖੋਹਾਂ ਵੀ ਉਹ ਹੋਈਆਂ, 2-200 ਰੁਪਿਆ ਉਹਨਾਂ ਤੋਂ ਕੱਢਿਆ ਗਿਆ, 7-7 ਲੱਖ ਰੁਪਿਆ ਉਹਨਾਂ ਦੇ ਇਲਾਜ ਤੇ ਲੱਗਿਆ ਵਿਚਾਰੇ ਗਰੀਬਾਂ ਪਰਿਵਾਰਾਂ ਦਾ। ਕਿਉਂਕਿ ਰੋਜ਼ ਦਾ ਇਹ ਲੁੱਟ ਦਾ ਅੱਡਾ, ਨਸ਼ਈਆਂ ਦਾ ਅੱਡਾ ਬਣ ਗਿਆ, ਮੌਤਾਂ ਦਾ ਅੱਡਾ ਬਣ ਗਿਆ। ਪ੍ਰਸ਼ਾਸਨ ਨੇ ਅੱਜ ਤਾਈਂ ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ, ਜਿਨ੍ਹਾਂ ਦੀਆਂ ਲੁੱਟਾਂ ਖੋਹਾਂ ਹੋਈਆਂ ਜਾਂ ਜਿਨ੍ਹਾਂ ਦੇ ਇੱਥੇ ਧੱਕੇ ਹੋਏ ਨੇ, ਜਿਨ੍ਹਾਂ ਦੀਆਂ ਲੱਤਾਂ ਟੁੱਟੀਆਂ। ਪ੍ਰਸ਼ਾਸਨ ਰਾਖੀ ਕਰਨ ਤਾਂ ਆ ਗਿਆ। ਜੇ ਕੋਈ ਇੱਥੇ ਲੁੱਟ ਖੋਹ ਵਾਸਤੇ ਪ੍ਰਸ਼ਾਸਨ ਨੂੰ ਫੋਨ ਮਾਰਦਾ ਨਾ, ਕੋਈ ਇੱਥੇ ਲੁੱਟ ਖੋਹ ਹੋ ਰਹੀ ਆ, ਤਾਂ ਪ੍ਰਸ਼ਾਸਨ ਕੋਲੇ ਉਦੋਂ ਕਹਿੰਦੇ ਹੁੰਦੇ ਆ ਸਾਡੇ ਕੋਲੇ ਮੁਲਾਜ਼ਮ ਨਹੀਂ। ਪਰ ਹੁਣ ਮੁਲਾਜ਼ਮ ਕਿੱਥੋਂ ਆ ਗਏ? ਇੱਥੇ ਇਹ ਲੁੱਟ ਦਾ ਅੱਡਾ, ਇਸ ਲੁੱਟਾਂ ਖੋਹਾਂ ਦੇ ਅੱਡੇ ਨੂੰ ਬੰਦ ਕਰਾਉਣਾ, ਮੌਤਾਂ ਦੇ ਅੱਡੇ ਨੂੰ ਬੰਦ ਕਰਾਉਣਾ, ਸਾਰਿਆਂ ਨੇ ਰਲ ਮਿਲ ਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਬੀੜਾ ਚੁੱਕਿਆ, ਇਹਨੂੰ ਸਫਲ ਕਰਕੇ ਹੀ ਹਟਾਂਗੇ। ਇੱਕ ਦੋ ਦਿਨ ਵੱਧ ਘੱਟ ਤਾਂ ਲੱਗ ਸਕਦੇ ਆ, ਪਰ ਇਹਨੂੰ ਸਿਰੇ ਲਾ ਕੇ ਹਟਾਂਗੇ। ਜਿੰਨੀ ਮਰਜ਼ੀ ਰਾਖੀ ਕਰ ਲੇ ਪ੍ਰਸ਼ਾਸਨ, ਇਹਨੂੰ ਸਿਰੇ ਲਾ ਕੇ ਹਟਾਂਗੇ।
ਰੋਸ ਪ੍ਰਦਰਸ਼ਨ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਹੈ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਰੋਸ ਪ੍ਰਦਰਸ਼ਨ ਤਾਂ ਸਾਡਾ ਇਹੀ ਹੈ, ਲਗਾਤਾਰ ਚੱਲ ਰਿਹਾ ਵੀ ਇਹ ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਲੱਗਿਆ ਹੋਇਆ ਹੈ, ਇਹਨੂੰ ਪੱਟ ਕੇ ਇੱਥੋਂ ਦਫਾ ਕੀਤਾ ਜਾਵੇ। ਐਕਸੀਡੈਂਟਾਂ ਤੋਂ, ਅਣਜਾਈ ਮੌਤਾਂ ਜਿਹੜੀਆਂ ਕੀਮਤੀ ਉਹ ਬਚਾਈਆਂ ਜਾਣ। ਤਾਂ ਸਰਕਾਰ ਪੱਬਾਂ ਭਾਰ ਹੋਈ ਹੋਈ ਹੈ, ਇੱਥੋਂ ਦਾ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਵੀ ਟੋਲ ਪਲਾਜ਼ੇ ਦੀ ਰਾਖੀ ਕਰਨੀ ਹੈ। ਇੱਕ ਮਨੁੱਖੀ ਜਾਨਾਂ ਦੇ ਇਹਨਾਂ ਨੂੰ ਕੋਈ ਫਿਕਰ ਨਹੀਂ। ਇੱਥੇ ਖੜੀਆਂ ਨੇ ਇੱਕ ਟੋਲ ਚਿੱਟਾ ਹਾਥੀ ਜਿਹੜਾ, ਉਹਦੀ ਰਾਖੀ ਵਾਸਤੇ ਮਾਨਸਾ ਜ਼ਿਲ੍ਹੇ ਦਾ ਸਮੁੱਚਾ ਪ੍ਰਸ਼ਾਸਨ ਹੈ ਜਿਹੜਾ ਪੱਬਾਂ ਭਾਰ ਹੋਇਆ ਹੋਇਆ ਵੀ ਇਹਨੂੰ ਕਿਸੇ ਵੀ ਕੀਮਤ ਤੇ ਆਂਚ ਨਹੀਂ ਆਉਣ ਦੇਣੀ। ਪਤਾ ਨਹੀਂ ਇਹ ਪ੍ਰਸ਼ਾਸਨ ਹੈ ਜਿਹੜਾ ਸਰਕਾਰ ਨਾਲ ਮਿਲਿਆ ਹੋਇਆ ਹੋਣ ਕਰਕੇ ਲੋਕਾਂ ਦੀ ਕੋਈ ਇਹਨਾਂ ਨੂੰ ਜ਼ਿੰਦਗੀਆਂ ਨਾਲ ਕੋਈ ਉਹ ਨਹੀਂ, ਆਪਣਾ ਮੋਹ ਨਹੀਂ ਹੈਗਾ। ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਦੇ ਨੇ। ਸਮੁੱਚਾ ਪ੍ਰਸ਼ਾਸਨ ਹੀ ਇਹਦਾ ਜ਼ਿੰਮੇਵਾਰ ਹੈ। ਅਸੀਂ ਕਹਿੰਦੇ ਹਾਂ ਇਹ ਜਿਹੜਾ ਅਣਅਧਿਕਾਰਤ ਟੋਲ ਪਲਾਜ਼ਾ ਹੈ, ਇੱਥੋਂ ਪੱਟਿਆ ਜਾਵੇ, ਕਿਉਂਕਿ ਸਮੇਂ-ਸਮੇਂ ਤੇ ਸਰਕਾਰਾਂ ਨੇ ਜੋ ਬਿਆਨ ਦੇ ਚੁੱਕੀਆਂ ਨੇ ਕਿ 60 ਕਿਲੋਮੀਟਰ ਦੇ ਅੰਦਰ ਕੋਈ ਵੀ ਟੋਲ ਆ ਜਿਹੜਾ ਉਹ ਨਹੀਂ ਲਾਇਆ ਜਾ ਸਕਦਾ। ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਉਹ ਲਗਾਤਾਰ ਇਹ ਗੱਲ ਕਹਿੰਦੀਆਂ ਨੇ, ਪਰ ਜਿਹੜੀਆਂ ਕਹਿੰਦੀਆਂ ਨੇ ਅਮਲ ਦੇ ਵਿੱਚ ਕੁਝ ਹੋਰ ਹੁੰਦਾ ਹੈ, ਕਹਿਣ ਦੇ ਵਿੱਚ ਹੋਰ ਹੁੰਦਾ ਹੈ, ਕਿਉਂਕਿ ਬਾਹਰ ਕੌਮੀ ਕੰਪਨੀਆਂ ਦੇ ਇਹ ਇਸ਼ਾਰਿਆਂ ਤੇ ਤੇ ਉਹਨਾਂ ਦੀਆਂ ਬੁੱਕਲਾਂ 'ਚ ਖੇਡ ਰਹੀਆਂ ਨੇ ਸਰਕਾਰਾਂ, ਕੋਈ ਵੀ ਹੋਵੇ, ਚਾਹੇ ਪੰਜਾਬ ਦੀ ਚਾਹੇ ਕੇਂਦਰ ਦੀ।
ਰੋਸ ਪ੍ਰਦਰਸ਼ਨ ਕਰ ਰਿਹਾ ਸਾਨੂੰ ਕਰਨਾ ਪੈ ਰਿਹਾ ਹੈ।
ਜਿਹੜਾ ਢੈਪਈ ਤੇ ਭਿੱਖੀ ਦੇ ਸੰਨ ਚ ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਹੈ, ਮਤਲਬ ਵੱਡੀ ਪੱਧਰ ਤੇ ਉਸਾਰਿਆ ਹੋਇਆਗਾ। ਜਦੋਂ ਵੀ ਹੁਣ ਧੁੰਦਾਂ ਪੈਂਦੀਆਂ ਨੇ, ਕੋਈ ਵਹੀਕਲ ਆਉਂਦਾਗਾ ਤਾਂ ਵਿੱਚ ਵੱਜੇ ਤੋਂ ਹੀ ਪਤਾ ਲੱਗਦਾ ਲੱਖਾਂ ਹੀ ਲੋਕ ਆ ਜਿਹੜੇ ਮਰ ਗਏ ਆ, ਮਸ਼ੀਨਰੀ ਮਹਿੰਗੇ ਭਾਅ ਦੀ ਫੁੱਟ ਗਈ ਹੈ। ਪਰ ਸਰਕਾਰ ਇਸ ਗੱਲ ਤੋਂ ਢੀਠ ਹੈ, ਢੀਠ ਬਣੀ ਖੜੀ ਹੈ ਵੀ ਸਟੇਅ ਦਾ ਬਹਾਨਾ ਲਾ ਲੈਂਦੀ ਹੈ। ਜਿਹਨੇ ਸਟੇਅ ਲੈਤੀ ਹੈ ਉਹ ਕਹਿੰਦਾ ਵੀ ਮੈਂ ਪੈਸੇ ਲੈਣੇ ਆ, ਜਿਹਤੋਂ ਪੈਸੇ ਲੈਣੇ ਆ ਉਹ ਕਹਿੰਦਾ ਮੇਰਾ ਕੰਮ ਨਹੀਂ ਪੂਰਾ ਹੈਗਾ। ਪਰ ਅਸੀਂ ਕਹਿੰਦੇ ਆ ਵੀ ਸੋ ਦੋ ਜੀਆਂ ਦੀ ਲੜਾਈ ਹੈ, ਦੋਨੇ ਲੜਨ, ਕੋਰਟ ਕੋਈ ਫੈਸਲਾ ਦੇਵੇ ਇਹਦਾ ਤੇ ਇਹਨੂੰ ਚਿੱਟੇ ਹਾਥੀ ਨੂੰ ਸੜਕ ਦੇ ਵਿਚਾਲੋਂ ਹਟਾਇਆ ਜਾਵੇ। ਪਰ ਸਾਡਾ ਲਗਾਤਾਰ 13 ਦਿਨ ਧਰਨਾ ਹੋ ਗਿਆ, ਅੱਜ ਫੇਰ ਅਸੀਂ ਇੱਕ ਵੱਡਾ ਐਲਾਨ ਕਰਨ ਜਾ ਰਹੇ ਹਾਂ ਅੱਗੇ ਵਾਲਾ। ਵੱਡੀ ਪੱਧਰ ਤੇ ਸਾਡੀ ਫੋਰਸ ਆਈ ਹੈ। ਜੇਕਰ 26 ਜਨਵਰੀ ਨੂੰ ਕਹਿਣਗੇ ਦੇਸ਼ ਆਜ਼ਾਦ ਹੋ ਗਿਆ, ਸਾਡਾ ਪੰਜਾਬ ਖੁਸ਼ਹਾਲ ਹੈ, ਮਾਨਸਾ ਜਿਹੜਾ ਜ਼ਿਲ੍ਹਾ ਖੁਸ਼ਹਾਲ ਹੈ, ਉਹ ਅਸੀਂ ਦੱਸਾਂਗੇ। ਸਾਰੀਆਂ ਸੜਕਾਂ ਬੰਦ ਕਰਾਂਗੇ। ਟੋਲ ਪਲਾਜ਼ਾ ਜਿੰਨਾ ਚਿਰ ਢਾਹ ਕੇ ਕਲੀਅਰ ਨਹੀਂ ਕਰਨ ਦਿੰਦੇ ਸਾਨੂੰ, ਜਿੰਨਾ ਚਿਰ ਸਾਡੇ ਤੇ ਐਵੇਂ ਜੋਕਰ ਜਾਂ ਖੜਕਾਉਂਦੇ ਆ, ਤਾਂ 26 ਜਨਵਰੀ ਅਸੀਂ ਨਹੀਂ ਮਨਾਉਣ ਦੇਵੇ। ਇਹ ਅਸੀਂ ਬੀਕੇ ਜੂਡੋ ਡਕੌਂਦਾ ਵੱਲੋਂ ਫੈਸਲਾ ਕਰ ਲਿਆ। ਨਫੇ ਨੁਕਸਾਨ ਦਾ ਇੱਥੋਂ ਦੀ ਪੁਲਿਸ ਤੇ ਸਰਕਾਰ ਜ਼ਿੰਮੇਦਾਰ ਹੈ। ਜਦੋਂ ਸਰਕਾਰ ਵੱਡੇ ਵੱਡੇ ਹੋਕੇ ਮਾਰਦੀ ਹੈ ਵੀ ਟੋਲ ਪਲਾਜ਼ੇ ਗੈਰ ਕਾਨੂੰਨੀ ਅਸੀਂ ਪਟਾਈ ਜਾਂਦੇ ਹਾਂ, ਪਟਾ ਤੇ, ਤਾਂ ਇੱਥੇ ਨਿਗਾਹ ਮਾਰੇ ਆ ਕੇ ਠੰਡ ਦੇ ਕੜਕਦੀ ਠੰਡ ਦੇ ਵਿੱਚ ਸਾਡੀਆਂ ਭੈਣਾਂ, ਔਰਤਾਂ ਬੱਚੇ ਲਈ ਬੈਠੀਆਂ ਨੇ। ਉਸ ਦਰਦ ਨੂੰ ਲੈ ਕੇ ਵੀ ਰੋਜ਼ ਦੀ ਰੋਜ਼ ਇੱਥੇ ਮੌਤ ਹੁੰਦੀ ਹੈ ਕੋਈ ਨਾ ਕੋਈ। ਨੌਜਵਾਨ ਬੱਚਿਆਂ ਸਮੇਤ ਸਾਡੇ ਬਜ਼ੁਰਗ ਆ ਜਿਹੜੇ 13 ਦਿਨ ਹੋ ਗਏ ਠੰਡ ਦੇ ਵਿੱਚ ਮਰਦਿਆਂ ਨੂੰ, ਪਰ ਇੱਥੋਂ ਦੀ ਸਰਕਾਰ ਚੁੱਪ ਹੈ। ਇੱਥੋਂ ਦੇ ਐਮਐਲਏ, ਐਮਪੀ ਜਿਹੜੇ ਕਹਿੰਦੇ ਸੀ ਕਿ ਘਰਾਂ ਦੇ ਵਿੱਚ ਆਏ ਸੀ ਮੰਗ ਤੇ ਵੋਟਾਂ ਮੰਗਣ, ਉਹ ਵੀ ਚੁੱਪ ਹੈ। ਉਹ ਸਾਰਾ ਹਿਸਾਬ ਕਿਤਾਬ ਇਹਨਾਂ ਤੋਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਪੁੱਛਿਆ ਜਾਊਗਾ। ਪਰ ਅਸੀਂ ਫੈਸਲਾ ਕੀਤਾ ਵੀ ਇਹ ਟੋਲ ਪਲਾਜ਼ਾ ਜਿਹੜਾ ਇਹ ਪੱਟੇ ਬਿਨਾਂ ਅਸੀਂ ਆਪਦੀਆਂ ਪੱਲੀਆਂ ਨਹੀਂ ਇਕੱਠੀਆਂ ਕਰਾਂਗੇ। ਲਗਾਤਾਰ ਸੰਘਰਸ਼ ਜਾਰੀ ਰਹੂਗਾ। ਪੁਲਿਸ, ਸਰਕਾਰ ਤੇ ਜਿੰਨਾ ਮਰਜ਼ੀ ਪ੍ਰਸ਼ਾਸਨ ਜ਼ੋਰ ਲਾ ਲੇ, ਅਸੀਂ ਆਪਣਾ ਕਾਰਜ ਆ ਜਿਹੜਾ ਸਮਾਰ ਕੇ ਫੇਰ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਇਸ ਮਸਲੇ ਤੇ ਕਦੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਵੀ ਇਸ ਨੂੰ ਸੁਲਝਾ ਲਿਆ ਜਾਵੇ?
ਬਹੁਤ ਸਾਰੀਆਂ ਮੀਟਿੰਗਾਂ ਐਸਐਸਪੀ ਨਾਲ, ਡੀਸੀ ਸਾਹਿਬ ਨਾਲ ਹੋਈਆਂ ਨੇ, ਪਰ ਇੱਕੋ ਹੀ ਗੱਲ ਹੈ ਵੀ ਕੋਰਟ ਦਾ ਫੈਸਲਾ, ਇਹ ਤੋਂ ਗਾਹਾਂ ਕੋਈ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਵੀ ਕੋਰਟ ਦਾ ਫੈਸਲਾ ਹੈ, ਕੋਰਟ ਨੂੰ ਤਾਂ ਇੰਨੇ ਹੀ ਉਹ ਕੋਰਟ ਦੇ ਵਿੱਚ ਵੀ ਬੰਦੇ ਬੈਠੇ ਆ, ਇਨਸਾਨ ਬੈਠੇ ਆ, ਇਹਨਾਂ ਦਾ ਘੱਟ ਤੋਂ ਘੱਟ ਪਤਾ ਹੋਣਾ ਚਾਹੀਦਾ ਵੀ ਦੋ ਪਰਿਵਾਰਾਂ ਦੀ ਲੜਾਈ ਹੈ ਦੇਣ ਲੈਣ ਦੀ, ਇਹ ਕਿਹੜਾ ਬਹੁਤ ਛੋਟਾ ਮਸਲਾ। ਤੇ ਪ੍ਰਸ਼ਾਸਨ ਇੰਨਾ ਕਹਿ ਕੇ ਪੱਲਾ ਝਾੜ ਜਾਂਦੇ ਆ ਵੀ ਕੋਰਟ ਦਾ ਫੈਸਲਾ, ਪਰ ਹਜੇ ਤੱਕ ਕੋਈ ਵੀ ਧਿਰ ਨਹੀਂ ਬਣੀ। ਡੀਸੀ ਵੱਲੋਂ ਤੇ ਐਸਐਸਪੀ ਵੱਲੋਂ ਕੋਈ ਵੀ ਹਜੇ ਆਪਦਾ ਲੈਟਰ ਨਹੀਂ ਗਿਆ ਵੀ ਇੰਨੀਆਂ ਇੱਥੇ ਮੌਤਾਂ ਹੋ ਗਈਆਂ। ਬਹੁਤ ਸਾਰੇ ਬਜ਼ੁਰਗ ਬੈਠੇ ਜਿਹੜੇ ਇੱਥੇ ਐਕਸੀਡੈਂਟ ਹੋਏ ਨੇ, ਸਾਰਾ ਲੱਕ, ਸਾਰੀਆਂ ਬਾਹਾਂ ਲੱਤਾਂ ਟੁੱਟੀਆਂ ਨੇ, ਉਹ ਆਪਦੇ ਪੀਂਘਿਆਂ ਤੇ ਬੈਠੇ ਆ।
ਧਰਨੇ ਤੇ ਆਉਂਦੇ ਆ। ਇੱਕ ਦੀ ਸਾਰੀ ਜ਼ਮੀਨ ਵਿਕ ਗਈ ਹੈ, ਇੱਕ ਕੋਲੇ ਜ਼ਮੀਨ ਹੈ ਨਹੀਂ ਸੀ, ਇਕੱਲਾ ਘਰ ਸੀ, ਘਰ ਵਿਕ ਗਿਆ, ਪਰ ਪ੍ਰਸ਼ਾਸਨ ਨੇ ਇੱਕ 100 ਦਾ ਨੋਟ ਉਹਨਾਂ ਵਾਸਤੇ ਨਹੀਂ ਦਿੱਤਾ ਇਲਾਜ ਵਾਸਤੇ, ਨਾ ਕੋਈ ਹਾਦਾ ਨਾਦਾ ਮਾਰਿਆ। ਬਸ ਇੱਕੋ ਹੀ ਲਫ਼ਜ਼ ਆ ਪ੍ਰਸ਼ਾਸਨ ਕੋਲੇ ਵੀ ਇਹਦੀ ਕੋਰਟ ਦੇ ਵਿੱਚ ਸਟੇ ਹੈ ਜੀ। ਇਸ ਕਰਕੇ ਅਸੀਂ ਫੈਸਲਾ ਲੈਤਾ ਵੀ ਸਟੇ ਹੈ, ਦੋ ਪਰਿਵਾਰਾਂ ਦੀ ਲੜਾਈ ਹੈ। ਅਸੀਂ ਤਾਂ ਇਸ ਜਿਹੜਾ ਸੜਕ ਦੇ ਵਿਚਾਲੇ ਬੰਝ ਗੱਡਿਆ ਹੋਇਆ, ਉਹਨੂੰ ਪਾਸੇ ਕਰਕੇ ਜਾਵਾਂਗੇ। ਇੱਥੋਂ ਦੀ ਸਰਕਾਰ ਤੁਸੀਂ ਵੋਟਾਂ ਵੇਲੇ ਦੇਖੀ ਹੋਊ, ਜੇ ਕੱਚੇ ਪਹੇ ਦੇ ਵਿੱਚ ਕੋਈ ਡਲਾ ਜਾਂ ਮੋੜੀ ਪਈ ਸੀ, ਪਾਸੇ ਕਰਦੀ ਸੀਗੀ ਵੀ ਅਸੀਂ ਥੱਲੇ ਗਰਾਊਂਡ ਲੈਵਲ ਤੋਂ ਚੱਲੇ ਹੋਏ ਆ, ਪਰ ਆਹ ਜਿਹੜਾ 15 ਕਾਵਰੇ ਤੇ ਲੋਹਾ ਇੰਨਾ ਵਿਚਾਲੇ ਸੱਤਿਆ ਪਿਆ ਸੜਕ ਦੇ, ਇਹ ਸਰਕਾਰ ਨੂੰ ਦੀਂਹਦਾ ਨਹੀਂਗਾ, ਅੱਖਾਂ ਮੀਚੀ ਬੈਠੀ ਹੈ।